A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਸੋ ਭੈਣਾਂ ਵੀਰ ਮੰਗਦੀਆਂ ਨੇ, ਭੈਣਾਂ ਆਪਣੇ ਵੀਰਾਂ ਦੀ ਸੁੱਖ ਮੰਗਦੀਆਂ ਨੇ। ਹਮੇਸ਼ਾ ਭੈਣ ਭਰਾ ਦਾ ਜਿਹੜਾ ਪਿਆਰ ਹੁੰਦਾ, ਉਹ ਇੱਕ ਰੱਖੜੀ ਦੇ ਵਿੱਚ ਵੀ ਬੰਨ੍ਹਿਆ ਹੋਇਆ ਪਿਆਰ ਹੁੰਦਾ ਹੈ। ਤੇ ਇਸੇ ਤਰ੍ਹਾਂ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਆਪਾਂ ਮੌਜੂਦ ਹਾਂ, ਖੜ੍ਹੇ ਹਾਂ। ਇੱਥੇ ਜੋ ਭੈਣਾਂ ਆਪਣੇ ਭਰਾਵਾਂ ਦੇ ਵਾਸਤੇ ਰੱਖੜੀ ਖਰੀਦ ਰਹੀਆਂ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਹੋਰ ਵੀ ਬਾਜ਼ਾਰ ਦੀਆਂ ਤੁਹਾਨੂੰ ਰੌਣਕਾਂ ਦਿਖਾਉਂਦੇ ਹਾਂ। ਆਓ, ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ A DHIMAN CHANNEL ਦੇ ਨਾਲ।
ਮੇਰਾ ਨਾਮ ਮੀਨਾਕਸ਼ੀ ਗੁਪਤਾ ਹੈ।
ਓਕੇ, ਅੱਜ ਫਿਰ ਰੱਖੜੀਆਂ ਤੁਸੀਂ ਇਹ ਸੇਲ ਕਰ ਰਹੇ ਹੋ?
ਹਾਂਜੀ।
ਕਿਵੇਂ ਚੱਲ ਰਿਹਾ ਕੰਮ?
ਵਧੀਆ ਚੱਲ ਰਿਹਾ ਹੈ। ਭੈਣ ਭਾਈਆਂ ਵਾਸਤੇ ਰੱਖੜੀਆਂ ਲੈ ਕੇ ਜਾ ਰਹੀ ਹੈ। ਬਹੁਤ ਸੋਹਣੀ ਸੋਹਣੀ ਰੱਖੜੀਆਂ ਲੱਗੀ ਹੋਈ ਹੈ। ਨਵੇਂ ਨਵੇਂ ਡਿਜ਼ਾਈਨ ਆਏ ਹੋਏ ਆ ਬੱਚਿਆਂ ਦੀ, ਜਿਵੇਂ ਲਾਈਟਿੰਗ ਵਾਲੀ, ਔਰ ਗੇਮਿੰਗ ਹੈ, ਤਾਂ ਕਰਕੇ ਬੱਚੇ ਬਹੁਤ ਖੁਸ਼ ਹੋ ਕੇ ਰੱਖੜੀਆਂ ਲੈ ਕੇ ਜਾ ਰਹੇ ਹੈ।
ਓਕੇ।
ਹਾਂਜੀ।
ਦੂਜੀਆਂ ਰੱਖੜੀਆਂ ਚਾਂਦੀ ਦੀਆਂ ਵੀ ਹੁੰਦੀਆਂ?
ਹਾਂਜੀ, ਚਾਂਦੀ ਦੀ ਵੀ ਹੁੰਦੀ ਹੈ, ਪਰ ਉਹ ਪਿਓਰ ਚਾਂਦੀ ਨਹੀਂ ਹੁੰਦੀ, ਸਿਲਵਰ ਕੋਟਡ ਹੁੰਦੀ ਹੈ।
ਓਕੇ।
ਹਾਂਜੀ, ਤਾਂ ਜਿਹੜੀ ਜ਼ਿਆਦਾ ਖੁਸ਼ੀ ਹੁੰਦੀ ਹੈ ਜਿਹੜੀ ਭੈਣਾਂ ਨੂੰ, ਉਹ ਚਾਂਦੀ ਦੀ ਵੀ ਲੈ ਜਾਂਦੀ ਹੈ।
ਓਕੇ।
ਹਾਂਜੀ।
ਕੀ ਕਹੋਗੇ ਫਿਰ ਭੈਣਾਂ ਨੂੰ, ਭਰਾਵਾਂ ਨੂੰ?
ਇਹ ਬਹੁਤ ਮਤਲਬ ਜਿਵੇਂ ਰਾਖੀ ਬਹੁਤ ਖੁਸ਼ੀ ਤੇ ਉਮੰਗ ਨਾਲ ਮਨਾਇਆ ਜਾਂਦਾ ਹੈ, ਭੈਣ ਭਾਈਆਂ ਦਾ ਤਿਉਹਾਰ ਹੈ, ਠੀਕ ਹੈ। ਹਰ ਸਾਲ ਆਪਣੇ ਇੰਡੀਆ ਦੇ ਵਿੱਚ ਬੜੀ ਖੁਸ਼ੀ ਨਾਲ ਮਨਾਇਆ ਜਾਂਦਾ ਹੈ ਰੱਖੜੀ ਦਾ ਤਿਉਹਾਰ। ਭੈਣਾਂ ਆਪਣੇ ਭਾਈਆਂ ਨੂੰ ਬਲੈਸਿੰਗਸ ਦਿੰਦੀਆਂ ਤੇ ਭਾਈ ਆਪਣੇ ਭੈਣਾਂ ਨੂੰ ਗਿਫਟ ਦਿੰਦੇ ਆ, ਸੂਟ ਦਿੰਦੇ ਆ, ਪੈਸੇ ਦਿੰਦੇ ਆ। ਆਹੀ ਕਹਿਣਾ ਚਾਹੂੰਗੀ ਤੇ ਪੂਰੇ ਕੁਰਾਲੀ ਸ਼ਹਿਰ ਨੂੰ ਮੇਰੇ ਵੱਲੋਂ happy Rakhi and A DHIMAN channel ਨੂੰ ਵੀ ਹੈਪੀ ਰਾਖੀ। Thank you.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਿਲਨਜੀਤ ਕੌਰ ਹੈ।
ਓਕੇ, ਅੱਜ ਬਾਜ਼ਾਰ ਦੇ ਵਿੱਚ ਆਏ ਹੋ, ਬੜੀਆਂ ਰੌਣਕਾਂ ਲੱਗੀਆਂ ਹੋਈਆਂ, ਰੱਖੜੀ ਦਾ ਤਿਉਹਾਰ ਹੈ, ਮਨਾ ਰਹੇ ਆ, ਤੇ ਤੁਸੀਂ ਵੀ ਅੱਜ ਕੁਝ ਖਰੀਦਿਆ?
ਹਾਂਜੀ, ਮੈਂ ਸੂਟ ਖਰੀਦਿਆ, ਜੁੱਤੀ ਖਰੀਦੀ ਤੇ ਰੱਖੜੀਆਂ ਖਰੀਦੀਆਂ।
ਰੱਖੜੀਆਂ ਖਰੀਦੀਆਂ।
ਹਾਂਜੀ।
ਕਿੰਨੇ ਭਰਾ ਤੁਹਾਡੇ?
10 11।
10 11, 10 11 ਦੇ ਰੱਖੜੀ ਬੰਨੂਗੇ, ਫਿਰ ਤਾਂ ਮਾਲਾ ਮਾਲ ਹੋ ਜੂਗੇ ਤੁਸੀਂ। ਫਿਰ ਉਹ ਰੱਖੜੀ ਬੰਨਣ ਦਾ ਦਿੰਦੇ ਆ ਤੁਹਾਨੂੰ ਕੁਝ?
ਹਾਂਜੀ।
ਓਕੇ, ਤੇ ਸਾਰੇ ਨੇੜੇ ਹੀ ਆ ਕਿ ਦੂਰ ਵੀ ਆ?
ਨਹੀਂ, ਨੇੜੇ ਹੀ ਹੈ।
ਨੇੜੇ ਹੀ ਆ।
ਹਾਂਜੀ।
ਸਾਰਿਆਂ ਦੇ ਬੰਨੂਗੇ?
ਹਾਂਜੀ।
ਤੇ ਬੰਨਣ ਤੋਂ ਬਾਅਦ ਕੀ ਦੇਣਗੇ ਤੁਹਾਨੂੰ?
ਗਿਫਟ ਦਊਂਗੇ, ਜੋ ਜੋ ਉਹਨਾਂ ਦੀ ਖੁਆਇਸ਼ ਹੋਊਗੀ।
ਓਕੇ।
ਹਾਂਜੀ।
ਤੋ ਤੇ ਤੁਹਾਡੇ ਤੋਂ ਛੋਟੇ ਆ ਕਿ ਵੱਡੇ ਆ?
ਮੇਰੇ ਤੋਂ ਛੋਟੇ ਵੀ ਹੈ, ਮੇਰੇ ਤੋਂ ਵੱਡੇ ਵੀ ਹੈ।
ਜਿਹੜੇ ਛੋਟੇ ਆ ਫਿਰ ਲੜਦੇ ਆ ਤੁਹਾਡੇ ਨਾਲ?
ਲੜ ਪੈਂਦੇ ਆ।
ਕਦੇ ਕਦੇ ਲੜਦੇ ਹੋਣੇ ਨਾ? ਓਕੇ, ਫਿਰ ਕੀ ਕਰਦੇ ਆ ਜਦੋਂ ਲੜਦੇ ਆ ਫਿਰ?
ਫਿਰ ਕਿਆ, ਥੱਪੜਾ ਥੱਪੜੀ।
ਥੱਪੜੋ ਥੱਪੜੀ ਹੋ ਜਾਂਦੇ ਆ, ਉਹ ਤੇ ਬਾਅਦ ਫਿਰ ਠੀਕ ਹੋ ਜਾਂਦੇ ਆ, ਇਹ ਮੰਨ ਜਾਂਦੇ ਆ।
ਫਿਰ ਉਸੇ ਦਿਨ ਦੋਸਤੀ ਪੈ ਜਾਂਦੀ ਆ।
ਓਕੇ, ਠੀਕ ਹੈ। ਸੋ ਇਦਾਂ ਹੀ ਠੀਕ ਹੈ, ਇਹ ਭੈਣ ਭਰਾ ਦਾ ਤੁਹਾਡਾ ਪਿਆਰ ਬਣਿਆ ਰਹੇ। ਰੱਖੜੀ ਦੀਆਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ।
ਤੁਹਾਨੂੰ ਵੀ ਮੇਰੇ ਵੱਲੋਂ ਸਾਰਿਆਂ ਨੂੰ ਰੱਖੜੀਆਂ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ।
ਧੰਨਵਾਦ।
ਕੀ ਨਾਮ ਹੈ ਤੁਹਾਡਾ?
ਰੰਜਨਾ।
ਜੀ, ਅੱਜ ਕੁਰਾਲੀ ਬਾਜ਼ਾਰ ਦੇ ਵਿੱਚ ਘੁੰਮ ਰਹੇ ਹੋ, ਬੜੀ ਰੌਣਕ ਵੀ ਲੱਗੀ ਹੋਈ ਹੈ, ਰੱਖੜੀ ਦਾ ਤਿਉਹਾਰ ਹੈ, ਤੁਸੀਂ ਵੀ ਰੱਖੜੀਆਂ ਖਰੀਦੀਆਂ?
ਹਾਂਜੀ, ਖਰੀਦੀਆਂ।
ਅੱਛਾ ਜੀ, ਕਿੰਨੇ ਭਰਾ ਤੁਹਾਡੇ?
ਮੇਰੇ ਦੋ ਭਰਾ ਹੈ।
ਦੋ ਭਰਾ, ਭੈਣਾਂ?
ਭੈਣਾਂ, ਵੈਸੇ ਭੈਣਾਂ ਤਾਂ ਕਜ਼ਨ ਸਿਸਟਰਸ ਹੈਗੀਆਂ ਦੋ।
ਓਕੇ।
ਹਾਂਜੀ।
ਤੋ ਜਿਹੜੇ ਦੋ ਭਰਾ ਹੈ, ਫਿਰ ਹੁਣ ਉਹਨਾਂ ਦੇ ਰੱਖੜੀ ਬੰਨੂਗੇ, ਵੱਡੇ ਨੇ ਛੋਟੇ ਨੇ?
ਮੇਰੇ ਤੋਂ ਛੋਟੇ ਹੈ ਦੋਨੋਂ।
ਛੋਟੇ ਨੇ।
ਹਾਂਜੀ।
ਉਹ ਪੜ੍ਹਦੇ ਨੇ?
ਹਾਂਜੀ, ਹੁਣ ਤਾਂ ਸਟੱਡੀ ਹੋ ਗਈ ਆਪਣਾ, ਮਤਲਬ ਜੌਬ 'ਚ ਹੈ ਉਹ ਤਾਂ ਦੋਨੋਂ।
ਜੀ।
ਹਾਂਜੀ।
ਤੇ ਕਿੰਨਾ ਕੁ ਪਿਆਰ ਕਰਦੇ ਹੋ ਤੁਸੀਂ ਭਰਾਵਾਂ ਨੂੰ?
ਭਰਾਵਾਂ ਨੂੰ ਤਾਂ ਜਿੰਨਾ ਕਹੋ ਓਨਾ ਘੱਟ ਹੈ।
ਓਨਾ ਘੱਟ ਹੈ। ਉਹ ਵੀ ਕਰਦੇ ਕਿ ਨਹੀਂ?
ਉਹ ਵੀ ਬਹੁਤ ਕਰਦੇ ਆ।
ਅੱਛਾ ਜੀ।
ਹਾਂਜੀ।
ਤੇ ਹੁਣ ਜਦੋਂ ਰੱਖੜੀ ਬੰਨੂਗੇ, ਫਿਰ ਤੁਹਾਨੂੰ ਕੋਈ ਗਿਫਟ ਵਗੈਰਾ ਕੀ ਦੇਣਗੇ ਤੁਹਾਨੂੰ?
ਹਾਂਜੀ, ਬਿਲਕੁਲ, ਉਹ ਗਿਫਟ ਵੀ ਦੇਣਗੇ। ਪਹਿਲਾਂ ਪੁੱਛ ਲੈਂਦੇ ਆ, ਜਿਵੇਂ ਮੇਰੇ ਭਾਬੀ ਹੈ, ਮੇਰੇ ਨਾਲ ਆਏ ਹੋਏ, ਪਹਿਲਾਂ ਪੁੱਛ ਲੈਂਦੇ ਆ, ਕੀ ਚਾਹੀਦਾ ਦੀਦੀ, ਦੱਸੋ।
ਅੱਛਾ ਜੀ, ਠੀਕ ਹੈ।
ਇਹ ਹੁੰਦਾ।
ਇੱਕ ਭਰਾ ਵਿਆਹਿਆ ਹੋਇਆ?
ਦੋ, ਹਾਂਜੀ, ਇੱਕ ਭਰਾ ਵਿਆਹਿਆ ਹੋਇਆ ਮੇਰਾ।
ਜੀ।
ਤੇ ਉਹਨਾਂ ਦੀ ਇੱਕ ਬੱਚੀ ਵੀ ਹੈ।
ਅੱਛਾ ਜੀ।
ਤੇ ਬਸ ਅਸੀਂ ਇੰਜੋਏ ਕਰਦੇ ਨਾਲ।
ਠੀਕ ਹੈ। ਇਹ ਤੁਹਾਡੀ ਭਾਬੀ ਜੀ ਹੈ?
ਹਾਂਜੀ, ਭਾਬੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਗੁਰਵੀਨ।
ਜੀ, ਤੁਸੀਂ ਵੀ ਆਪਣੇ ਪੇਕੇ ਜਾਓਗੇ ਰੱਖੜੀ ਬੰਨ੍ਹਣ?
ਹਾਂਜੀ, ਜਾਊਂਗੀ ਜੀ।
ਕਿੰਨੇ ਭਰਾ ਤੁਹਾਡੇ?
ਮੇਰਾ ਇੱਕ ਹੈ ਜੀ, ਵੈਸੇ ਕਜ਼ਨ ਹੈ, ਕਜ਼ਨ ਬ੍ਰਦਰ ਹੈਗਾ।
ਜੀ।
ਹਾਂਜੀ, ਰੀਅਲ ਇੱਕੋ ਹੀ ਹੈ।
ਰੀਅਲ ਇੱਕ ਹੈ।
ਹਾਂਜੀ।
ਤੇ ਉਹਨਾਂ ਦੇ ਬੰਨੂਗੇ ਨਾ ਕੱਲ ਨੂੰ?
ਹਾਂਜੀ।
ਜੀ। ਤੇ ਤੁਹਾਡਾ ਨਣਦ ਭਰਜਾਈ ਦਾ ਪਿਆਰ ਕਿੰਨਾ ਕੁ ਹੈ?
ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ।
ਟੱਚ ਵੁੱਡ, ਹਾਂਜੀ।
ਹਾਂਜੀ, ਕਿਉਂਕਿ ਜ਼ਿਆਦਾਤਰ ਨਣਦ ਭਰਜਾਈ ਦੀ ਬਣਦੀ ਨਹੀਂ ਹੁੰਦੀ।
ਨਾ ਜੀ, ਸਾਡੇ ਚ ਤਾਂ।
ਮੈਨੂੰ ਭੈਣ ਦੀ ਕਮੀ ਮਹਿਸੂਸ ਨਹੀਂ ਹੁੰਦੀ ਇਹਦੇ ਨਾਲ ਰਹਿੰਦੇ ਹੋਏ।
ਮਹਿਸੂਸ ਨਹੀਂ ਹੁੰਦੀ। ਵਾਹ ਜੀ ਵਾਹ, ਵਾਹ ਜੀ ਵਾਹ। ਸੋ ਇਦਾਂ ਹੀ ਜੋੜੀਆਂ ਬਣਾਈ ਰੱਖੇ ਰੱਬ ਪਰਮਾਤਮਾ, ਤੁਹਾਨੂੰ ਸਲਾਮਤ ਰੱਖੇ, ਠੀਕ ਰੱਖੇ।
Thank you,
thank you ਜੀ, thank you, thank you.
ਕੀ ਨਾਮ ਹੈ ਜੀ ਤੁਹਾਡਾ?
ਦੀਪੀ।
ਜੀ, ਅੱਜ ਫਿਰ ਰੱਖੜੀਆਂ ਦੀ ਖਰੀਦਦਾਰੀ ਕਰ ਰਹੇ ਹੋ?
ਹਾਂਜੀ।
ਖਰੀਦ ਲਈਆਂ?
ਹਾਂਜੀ, ਆਲਮੋਸਟ ਹੋ ਗਈਆਂ।
ਕੁਝ ਦੇਖ ਰਹੇ ਆ, ਕੁਝ ਦੇਖਣੀਆਂ ਹੈ ਜੀ?
ਹਾਂਜੀ।
ਭਰਾ ਕਿੰਨੇ ਤੁਹਾਡੇ?
ਮੇਰੇ ਚਾਰ ਭਰਾ ਹੈ।
ਚਾਰ ਭਰਾ ਹੈ।
ਹਾਂਜੀ।
ਤੇ ਚਾਰਾਂ ਦੇ ਰੱਖੜੀ ਬੰਨੂਗੇ?
ਹਾਂਜੀ।
ਰੱਖੜੀ ਬੰਨਣ ਤੋਂ ਫਿਰ ਬਾਅਦ ਕੁਝ ਦੇਣਗੇ ਤੁਹਾਨੂੰ?
ਨਾ ਵੀ ਦੇਣ, ਬਸ ਸਾਥ ਬਣਿਆ ਰਹੇ, ਸਾਥ ਬਣਿਆ।
ਨਾ ਵੀ ਦੇਣ। ਮਤਲਬ ਪਿਆਰ ਹੀ ਬਹੁਤ ਹੈ।
ਹਾਂਜੀ, ਹਾਂਜੀ।
ਜੀ। ਛੋਟੇ ਨੇ?
ਇੱਕ ਵੱਡਾ ਹੈ, ਤਿੰਨ ਛੋਟੇ ਨੇ।
ਅੱਛਾ ਜੀ। ਛੋਟੇ ਲੜਦੇ ਤਾਂ ਨਹੀਂ ਹੈਗੇ?
ਨਹੀਂ, ਨਹੀਂ, ਸਾਰੇ ਇੱਜ਼ਤ ਕਰਦੇ ਹੈ।
ਸਾਰੇ ਇੱਜ਼ਤ ਕਰਦੇ। ਕਿਉਂਕਿ ਜ਼ਿਆਦਾ ਛੋਟੇ ਲੜਦੇ ਵੀ ਹੁੰਦੇ ਆ, ਭੈਣਾਂ ਨਾਲ ਪਿਆਰ ਜ਼ਿਆਦਾ ਹੁੰਦਾ ਨਾ।
ਚਲੋ, ਲੜਾਈ ਪਿਆਰ ਤਾਂ ਬਣਿਆ ਹੋਇਆ ਹੈ।
ਬਣਿਆ ਹੋਇਆ।
ਜਿਸ ਰਿਸ਼ਤੇ 'ਚ ਹੈ ਨਹੀਂ ਤਾਂ ਫਿਰ ਰਿਸ਼ਤਾ ਹੀ ਕਾਹਦਾ।
ਫੇਰ ਭੈਣ ਭਰਾ ਇੱਕ ਹੋ ਜਾਂਦੇ ਨੇ।
ਹਾਂਜੀ।
ਕੀ ਕਹੋਗੇ ਰੱਖੜੀ ਦੇ ਤਿਉਹਾਰ ਬਾਰੇ?
ਭੈਣ ਭਰਾਵਾਂ ਨੂੰ ਇਹੀ ਦਰਖਾਸਤ ਹੈ ਵੀ ਆਪਣੇ ਮਨ ਮੁਟਾਵ ਮਿਟਾ ਕੇ ਤਿਉਹਾਰ ਤੋਂ ਬਿਨਾਂ ਵੀ ਇੱਕ ਦੂਜੇ ਦਾ ਸਾਥ ਦੇਣ ਉਹ, ਸਿਰਫ ਤਿਉਹਾਰ ਦੀ ਵੇਟ ਨਾ ਕਰਨ।
ਜੀ।
ਬਸ ਇਹੀ ਹੈ। Thank you.
ਤੁਹਾਡਾ ਕੀ ਨਾਮ ਹੈ ਜੀ?
ਸੁਸ਼ਮਾ ਰਾਣੀ ਜੀ।
ਜੀ। ਤੁਸੀਂ ਵੀ ਭਰਾ ਦੇ ਰੱਖੜੀ ਬੰਨ੍ਹਣ ਜਾਓਗੇ?
ਨਹੀਂ ਜੀ, ਰੱਖੜੀ ਭੇਜਤੀ ਜੀ।
ਅੱਛਾ, ਭੇਜਤੀਆਂ।
ਹਾਂਜੀ।
ਦੂਰ ਹੈ?
ਹਾਂਜੀ, ਜੰਮੂ ਕਸ਼ਮੀਰ ਚ ਹੈ ਜੀ।
ਜੰਮੂ ਕਸ਼ਮੀਰ ਭੇਜ।
ਹਾਂਜੀ।
ਠੀਕ ਹੈ ਜੀ। ਤੇ ਭੈਣ ਭਰਾ ਦਾ ਪਿਆਰ ਕਿੰਨਾ ਕੁ ਹੈ?
ਬਹੁਤ ਹੈ ਜੀ।
ਬਹੁਤ ਹੈ ਜੀ।
ਹਾਂਜੀ।
ਤੇ ਫਿਰ ਉਹ ਵੀ ਕੁਝ ਭੇਜੂਗੇ?
ਹਾਂਜੀ, ਹਾਂਜੀ, ਸਭ ਕੁਝ ਭੇਜਦੇ ਹਾਂ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਹਰ ਸਾਲ ਭੇਜਦੇ ਆ?
ਹਾਂਜੀ, ਹਾਂਜੀ।
ਤੇ ਤੁਸੀਂ ਫਿਰ ਜਾਂਦੇ ਨਹੀਂ?
ਹਾਂਜੀ, ਜਾਂਦੇ ਆ। ਹਾਂਜੀ, ਦੂਰ ਹੈ।
ਟਾਈਮ ਹੁੰਦਾ ਦੂਰ।
ਹਾਂਜੀ, ਹਾਂਜੀ, ਹਾਂਜੀ।
ਜੀ। ਸੋ ਵਧੀਆ ਗੱਲ ਹੈ, ਭੈਣ ਭਰਾ ਦਾ ਪਿਆਰ ਹੈ ਜਿਹੜਾ ਉਹ ਬਣਿਆ ਰਹੇ, ਭਾਵੇਂ ਦੂਰ ਹੀ ਹੋਣ।
ਹਾਂਜੀ, ਹਾਂਜੀ, ਪਿਆਰ ਹੋਣਾ ਚਾਹੀਦਾ ਜੀ। ਹਾਂਜੀ।
Thank you.
Thank you ਜੀ।
ਕੀ ਨਾਮ ਹੈ ਤੁਹਾਡਾ?
ਤਰਨਜੀਤ ਕੌਰ।
ਕਿਹੜਾ ਪਿੰਡ ਹੈ ਤੁਹਾਡਾ?
ਮੁੱਲਾਂਪੁਰ ਸੋਢੀਆਂ।
ਅੱਜ ਕੁਰਾਲੀ ਵਿੱਚ ਆਏ ਹੋ?
ਹਾਂਜੀ, ਹਾਂ।
ਕੀ ਕਰ ਰਹੇ ਹੋ?
ਲੱਕੜੀਆਂ ਸ਼ਾਪਿੰਗ ਕਰਨ ਆਏ ਹਾਂ।
ਰੱਖੜੀਆਂ ਦੀ ਸ਼ਾਪਿੰਗ ਕਰਨ ਆਏ ਹੋ?
ਹਾਂਜੀ, ਹਾਂ।
ਤੇ ਦੇਖ ਰਹੇ ਹੋ ਫਿਰ ਰੱਖੜੀਆਂ ਲੈ ਰਹੇ ਆ?
ਹਾਂਜੀ, ਹਾਂ।
ਕਿੰਨੇ ਭਰਾ ਤੁਹਾਡੇ?
ਇੱਕ ਹੈ ਜੀ।
ਇੱਕ ਹੈ। ਹਾਂਜੀ। ਵੱਡਾ ਛੋਟਾ?
ਬੜਾ ਹੈ ਜੀ।
ਬੜਾ।
ਤੇ ਫਿਰ ਤੁਸੀਂ ਰੱਖੜੀ ਉਹਦੇ ਬੰਨੂਗੇ, ਇੱਥੇ ਹੀ ਰਹਿੰਦਾ, ਨਾਲ ਨਾਲ ਹੀ ਰਹਿੰਦਾ?
ਹਾਂਜੀ ਹਾਂ।
ਵਿਆਹ ਹੋਇਆ?
ਨਹੀਂ ਨਹੀਂ, ਕੁਆਰਾ ਹੈ ਜੀ।
ਕੁਆਰਾ ਹੈ, ਠੀਕ ਹੈ। ਉਹਦੇ ਰੱਖੜੀ ਬੰਨੂਗੇ, ਫਿਰ ਤੁਹਾਨੂੰ ਉਹ ਕੁਝ ਗਿਫਟ ਦਊਗਾ?
ਹਾਂਜੀ ਹਾਂ, ਸੂਟ ਦਵਾ ਕੇ ਲੈ ਕੇ ਆਊਗਾ ਮੈਨੂੰ ਕੱਲ।
ਅੱਛਾ, ਦਵਾ ਦਿੰਦਾ।
ਹਾਂ।
ਓਕੇ, ਫਿਰ ਕਿਤੇ ਜੌਬ ਕਰਦਾ ਹੋਣਾ?
ਹਾਂਜੀ, ਆਪਣਾ ਕੰਮ ਕਰਦੇ, ਪਲੰਬਰ ਹੈ ਜੀ।
ਓਕੇ, ਆਪਣਾ ਜੀ, ਠੀਕ ਹੈ। ਤੇ ਕੀ ਕਹੋਗੇ, ਇਹ ਭੈਣ ਭਰਾ ਦਾ ਜਿਹੜਾ ਪਿਆਰ ਹੈ ਇੱਕ ਰੱਖੜੀ ਦੇ ਵਿੱਚ ਬੰਨਿਆ ਹੋਇਆ?
ਹਾਂਜੀ ਹਾਂ, ਮਤਲਬ ਅਸੀਂ ਵੀ ਬਹੁਤ ਪਿਆਰ ਕਰਦੇ ਹਾਂ ਆਪਣੇ ਭਾਈ ਨੂੰ, ਬਹੁਤ ਪਿਆਰ ਕਰਦੀ ਹਾਂ, ਉਹ ਮੈਨੂੰ ਵੀ ਬਹੁਤ ਕਰਦਾ ਹੈ।
ਓਕੇ, ਕਦੇ ਲੜਦੇ ਤਾਂ ਨਹੀਂ?
ਮੈਂ ਚੱਲੀ ਜਾਂਦਾ ਜੀ।
ਚੱਲੀ ਜਾਂਦਾ, ਠੀਕ ਹੈ। ਤੇ ਏਦਾਂ ਹੀ ਬਣਿਆ ਰਹੇ ਤੁਹਾਡਾ ਪਿਆਰ, ਭੈਣ ਭਰਾ ਦਾ ਪਿਆਰ ਹੈ ਰੱਖੜੀ ਦੇ ਵਿੱਚ ਬੰਨਿਆ ਹੋਇਆ, ਤੇ ਸਲਾਮਤ ਰਹੋ, ਠੀਕ ਰਹੋ।
Thank you ਜੀ।
ਕੀ ਨਾਮ ਹੈ ਤੁਹਾਡਾ?
ਦੀਕਸ਼ਾ।
ਅੱਜ ਬਾਜ਼ਾਰ ਦੇ ਵਿੱਚ ਫਿਰ ਰੱਖੜੀਆਂ ਖਰੀਦੀਆਂ?
ਹਾਂਜੀ।
ਓਕੇ, ਕਿੰਨੇ ਭਰਾ ਹੈ, ਭੈਣ ਭਰਾ ਤੁਸੀਂ?
ਅਸੀਂ ਚਾਰ ਭੈਣ ਭਰਾ ਹੈ।
ਚਾਰ?
ਚਾਰ ਭਾਈ ਆ, ਇੱਕ ਮੈਂ।
ਚਾਰ ਭਾਈ ਹੈ?
ਹਾਂਜੀ।
ਅੱਛਾ, ਤੇ ਵੱਡੇ ਆ, ਛੋਟੇ ਆ?
ਦੋ ਵੱਡੇ ਆ, ਦੋ ਛੋਟੇ ਆ।
ਦੋ ਵੱਡੇ ਆ, ਦੋ ਛੋਟੇ ਆ। ਚਾਰਾਂ ਦੇ ਫਿਰ ਰੱਖੜੀ ਬੰਨੂਗੇ ਕੱਲ੍ਹ?
ਹਾਂਜੀ।
ਫਿਰ ਚਾਰੇ ਕੁਝ ਦੇਣਗੇ ਤੁਹਾਨੂੰ ਕੋਈ?
ਹਾਂਜੀ, ਦਊਂਗੇ, ਹਾਂਜੀ।
ਫਿਰ ਤਾਂ ਚਾਰ ਭਰਾਵਾਂ ਦੀ ਇਕੱਲੀ ਭੈਣ ਹੈ।
ਹਾਂਜੀ।
ਤੇ ਹੋਰ ਕੀ ਕਹੋਗੇ, ਲੜਦੇ ਵੀ ਹੁੰਦੇ ਤੁਸੀਂ?
ਬਸ ਕਦੀ ਕਦੀ ਲੜ ਪੈਂਦੇ ਆ।
ਕਦੇ ਕਦੇ ਲੜ ਪੈਂਦੇ ਆ, ਅੱਛਾ।
ਹਾਂਜੀ।
ਭੈਣ ਭਰਾ ਦਾ ਪਿਆਰ ਇਹ ਹੈ।
ਹਾਂਜੀ।
ਲੜ ਕੇ ਫੇਰ ਇੱਕ ਹੋ ਜਾਂਦੇ ਆ।
ਹਾਂਜੀ।
Thank you.
Welcome.
ਕੀ ਨਾਮ ਹੈ ਤੁਹਾਡਾ?
ਗੌਰੀ ਸ਼ਰਮਾ।
ਅੱਜ ਬਾਜ਼ਾਰ ਵਿੱਚ ਰੌਣਕਾਂ ਲੱਗੀਆਂ ਹੋਈਆਂ, ਰੱਖੜੀਆਂ ਨੇ ਕਹਿੰਦੇ, ਤੁਸੀਂ ਵੀ ਰੱਖੜੀ ਖਰੀਦ ਰਹੇ?
ਹਾਂਜੀ।
ਖਰੀਦ ਲਈਆਂ?
ਹਾਂਜੀ, ਖਰੀਦ ਰਹੇ ਤਾਂ ਚੱਲ ਹਾਂਜੀ।
ਅਜੇ ਚੱਲ ਰਿਹਾ ਕੰਮ। ਠੀਕ ਹੈ। ਕਿੰਨੇ ਭੈਣ ਭਰਾ ਤੁਸੀਂ?
ਬਹੁਤ ਹੈ।
ਬਹੁਤ ਹੈ, ਅੱਛਾ, ਫਿਰ ਵੀ ਅੰਦਾਜ਼ਾ?
ਅੰਦਾਜ਼ਾ 20 ਨਹੀਂ, 15 ਹੋਣਗੇ।
15, 15, ਸੱਤ ਅੱਠ ਭਰਾ ਹੋਣਗੇ ਵਿੱਚੋਂ?
ਹਾਂਜੀ।
ਹੈ, ਸੱਤ ਅੱਠ ਦੇ ਤੁਸੀਂ ਰੱਖੜੀ ਬੰਨੂਗੇ, ਰੱਖੜੀ ਬੰਨਣ ਤੋਂ ਬਾਅਦ ਫਿਰ ਭਰਾ ਵੀ ਕੁਝ ਦਿੰਦੇ ਹੁੰਦੇ ਆ?
ਹਾਂਜੀ ਹਾਂਜੀ।
ਕੀ ਦੇਣਗੇ ਤੁਹਾਨੂੰ?
ਗਿਫਟਸ ਮਿਲੂੰਗੇ।
ਗਿਫਟ ਮਿਲੂਗੇ। ਇਹ ਤਾਂ ਕਾਫੀ ਗਿਫਟਾਂ ਇਕੱਠੀਆਂ ਹੋ ਜਾਣਗੀਆਂ।
ਹਾਂਜੀ ਹਾਂਜੀ।
ਅੱਛਾ, ਠੀਕ ਹੈ। ਤੇ ਲੜਦੇ ਵੀ ਹੁੰਦੇ ਆ ਕਦੇ ਭਰਾਵਾਂ ਨਾਲ?
ਬਹੁਤ।
ਬਹੁਤ, ਅੱਛਾ, ਫਿਰ ਤੁਸੀਂ ਜਿੱਤ ਜਾਂਦੇ ਆ ਕਿ ਉਹ ਜਿੱਤ ਜਾਂਦੇ ਆ?
ਜਿੱਤਦੇ ਤਾਂ ਅਸੀਂ ਹੋਏ।
ਅੱਛਾ, ਜਿੱਤਦੇ ਤੁਸੀਂ ਹੋ।
ਆਪਾਂ ਹੀ ਜਿੱਤਦੇ, ਛੋਟੇ ਹੈ ਨਾ।
ਉਹ ਛੋਟੇ ਆ।
ਛੋਟੇ ਆ, ਬੜਿਆਂ ਦੀ ਚੱਲਦੀ ਹੈ।
ਹਾਏ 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 ਹਾਏ, ਫਿਰ ਤੁਸੀਂ ਜਾਣੀ ਝਿੜਕ ਦਿੰਦੇ ਆ ਉਹਨਾਂ ਨੂੰ?
ਹਾਂਜੀ।
ਠੀਕ। ਫਿਰ ਇੱਕੋ ਜਿਹੇ ਹੋ ਜਾਂਦੇ ਆ?
ਹਾਂਜੀ ਹਾਂਜੀ, ਫੇਰ ਇੱਕੋ ਜਿਹੇ।
ਫਿਰ ਉਦਾਂ ਹੀ ਹੋ ਜਾਂਦੇ।
ਹਾਂਜੀ।
ਭੈਣ ਭਰਾ ਦਾ ਪਿਆਰ ਹੀ ਇਹੋ ਜਿਹਾ ਹਨਾ, ਛੋਟੇ ਛੋਟੇ ਹੁੰਦੇ ਆ ਪਰ ਲੜਾਈਆਂ ਵੀ ਚੱਲਦੀਆਂ ਨੇ।
ਚੱਲ, ਹਾਂਜੀ।
ਤੇ ਫਿਰ ਇੱਕ ਹੋ ਜਾਂਦੇ ਆ। ਸੋ ਕੀ ਕਹੋਗੇ ਇਹ ਭੈਣ ਭਰਾ ਦੇ ਪਿਆਰ ਨੂੰ?
ਬਸ ਮਤਲਬ ਇਹੀ ਚੱਲਦਾ ਰਵੇ, ਰਕਸ਼ਾ ਬੰਧਨ ਆਂਦੀ ਰਵੇ, ਅਸੀਂ ਮਨਾਉਂਦੇ ਰਹੀਏ ਉਹਨਾਂ ਨਾਲ।
ਬਿਲਕੁਲ ਬਿਲਕੁਲ। ਕੀ ਨਾਮ ਹੈ ਤੁਹਾਡਾ?
ਕੋਮਲਪ੍ਰੀਤ ਕੌਰ ਹੈ ਜੀ।
ਓਕੇ, ਕਿਹੜੇ ਪਿੰਡ ਤੋਂ ਆਏ ਤੁਸੀਂ?
ਅਧਰੇੜੇ ਤੋਂ ਜੀ।
ਅਧਰੇੜੇ ਤੋਂ।
ਅੱਜ ਕੁਰਾਲੀ ਦੇ ਵਿੱਚ ਆਏ, ਰੱਖੜੀਆਂ ਦੇਖ ਰਹੇ ਹਾਂ।
ਹਾਂਜੀ, ਹਾਂਜੀ।
ਅੱਛਾ, ਕਿੰਨੇ ਭਰਾ ਤੁਹਾਡੇ?
ਸੁੱਖ ਨਾਲ ਦੋ ਭਰਾ ਹੈਗੇ ਜੀ।
ਦੋ ਭਰਾ ਹੈ। ਵੱਡੇ ਨੇ, ਛੋਟੇ ਨੇ?
ਛੋਟੇ ਨੇ ਮੈਥੋਂ।
ਛੋਟੇ ਨੇ।
ਹਾਂਜੀ।
ਤੇ ਉਹਨਾਂ ਦੇ ਫਿਰ ਰੱਖੜੀ ਬੰਨੋਗੇ?
ਹਾਂਜੀ, ਹਾਂਜੀ।
ਤੇ ਉਹ ਦਿੰਦੇ ਹੁੰਦੇ ਆ ਕੁਝ ਤੁਹਾਨੂੰ?
ਹਾਂਜੀ, ਹਾਂਜੀ।
ਅੱਛਾ।
ਵੈਸੇ ਅਸੀਂ ਕੁੜੀਆਂ ਲੈਣ ਵਾਸਤੇ ਰੱਖੜੀ ਨਹੀਂ ਬੰਨ੍ਹਦੇ ਹੁੰਦੀਆਂ, ਉਹਨਾਂ ਦੇ ਪਿਆਰ ਵਾਸਤੇ ਬੰਨ੍ਹਦੇ।
ਹਾਂ, ਪਿਆਰ ਵਾਸਤੇ।
ਹਾਂਜੀ।
ਠੀਕ ਹੈ। ਕਦੇ ਕਦੇ ਲੜਾਈ ਵੀ ਹੁੰਦੀ ਹੋਣੀ ਹੈ?
ਹਾਂਜੀ, ਹੋ ਜਾਂਦੀ ਹੈ, ਹਾਂਜੀ।
ਹੈ, ਹੋ ਜਾਂਦੇ ਗੁੱਛਮ ਗੁੱਛੀ?
ਹਾਂਜੀ, ਹਾਂਜੀ।
ਠੀਕ ਹੈ। ਫਿਰ ਕੌਣ ਮਨਾਉਂਦਾ?
ਇੱਕ ਦੂਜੇ ਨੂੰ ਬਸ, ਜਿਹਨੂੰ ਕੰਮ ਪੈ ਗਿਆ ਉਹਨੂੰ।
ਇੱਕ ਦੂਜੇ ਨੂੰ ਮਨਾ ਲੈਂਦੇ ਆ, ਜਿਹਨੇ ਉਹ ਮਨਾ ਲੈਂਦੇ ਆ।
ਹਾਂਜੀ, ਹਾਂਜੀ।
ਠੀਕ ਹੈ। ਕੀ ਕਹੋਗੇ, ਇਹ ਰੱਖੜੀ ਦਾ ਤਿਉਹਾਰ ਹੈ, ਇੱਕ ਭੈਣ ਭਰਾ ਦਾ ਪਿਆਰ ਹੈ, ਰੱਖੜੀ 'ਚ ਬੰਨਿਆ ਹੋਇਆ, ਤੇ ਵੈਸੇ ਵੀ ਭੈਣ ਭਰਾ ਦਾ ਪਿਆਰ ਬਣਿਆ ਰਹਿਣਾ ਚਾਹੀਦਾ ਹੈ।
ਹਾਂਜੀ, ਹਾਂਜੀ, ਹਮੇਸ਼ਾ ਬਣਿਆ ਰਹਿਣਾ ਚਾਹੀਦਾ ਹੈ। ਕਦੇ ਵੀ ਕਿਸੇ ਦੂਜੇ ਬੰਦੇ ਕਰਕੇ ਫਿੱਕ ਨਹੀਂ ਪੈਣੀ ਚਾਹੀਦੀ ਭੈਣ ਭਰਾਵਾਂ ਵਿੱਚ। ਭੈਣ ਭਰਾਵਾਂ ਦਾ ਪਿਆਰ ਤੇ ਰਿਸ਼ਤਾ ਬਹੁਤ ਅਨਮੋਲ ਹੁੰਦਾ ਹੈ, ਸਭ ਤੋਂ ਅਨਮੋਲ ਹੁੰਦਾ ਹੈ। ਤੇ ਕਈਆਂ ਨੂੰ ਨਾ ਨਜ਼ਰ ਵੀ ਲੱਗ ਜਾਂਦੀ ਹੈ ਇਹੋ ਜਿਹੇ ਰਿਸ਼ਤੇ ਨੂੰ।
ਹਾਂ, ਬਿਲਕੁਲ ਬਿਲਕੁਲ।
ਵਾਹਿਗੁਰੂ ਕਰੇ ਹਮੇਸ਼ਾ ਹਰੇਕ ਦਾ ਭਰਾ ਐਨ ਸੁਖੀ ਵਸੇ, ਉਹਦੇ ਜ਼ਿੰਦਗੀ 'ਚ ਖੁਸ਼ੀਆਂ ਤੇ ਝੋਲੀ ਐਨ ਖੁਸ਼ੀਆਂ ਨਾਲ ਭਰਿਆ ਰਹੇ।
ਹਾਂ
ਤੇ ਹਰ ਭੈਣ ਦੀ ਸੁੱਖ ਹੁੰਦੀ ਆ ਉਹਦਾ ਭਰਾ ਬਹੁਤ ਕਾਮਯਾਬ ਹੋਵੇ, ਮਿਹਨਤ ਕਰੇ, ਹਮੇਸ਼ਾ ਸਫਲ ਹੋਵੇ।
ਹਾਂ, ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਹਾਂਜੀ, ਹਾਂਜੀ।
ਬੜੀਆਂ ਵਧੀਆ ਗੱਲਾਂ ਤੁਸੀਂ ਦੱਸੀਆਂ ਨੇ।
ਹਾਂਜੀ।
Thank you.
Thank you ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਰੱਖੜੀਆਂ ਚੱਲ ਰਹੀਆਂ ਜੀ, ਸੇਲ ਕਰ ਰਹੇ ਹੋ ਰੱਖੜੀਆਂ, ਤੇ ਕਿਵੇਂ ਚੱਲ ਰਿਹਾ ਕੰਮ?
ਬਹੁਤ ਵਧੀਆ ਕੰਮ ਚੱਲ ਰਿਹਾ ਵੀਰ ਜੀ, ਬਹੁਤ ਜ਼ਿਆਦਾ
ਅੱਛਾ ਜੀ, ਪਿਛਲੇ ਸਾਲ ਨਾਲੋਂ ਵੱਧ ਘੱਟ?
ਵਧੀਆ ਚੱਲ ਰਿਹਾ ਪਿਛਲੇ ਸਾਲ ਨਾਲੋਂ ਵੀ।
ਅੱਛਾ ਜੀ, ਓਕੇ।
ਗੁਰੂ ਮਹਾਰਾਜ ਦੀ ਕਿਰਪਾ ਬਹੁਤ ਹੈ। ਹਾਂਜੀ।
ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇਹ ਮਿਹਨਤ ਕਰਦੇ ਨੂੰ?
ਸਾਨੂੰ ਵੀਰ ਜੀ ਕਮ ਸੇ ਕਮ 1.5 ਮਹੀਨਾ ਤਾਂ ਹੋ ਹੀ ਜਾਂਦਾ ਹੈ ਦੁਕਾਨ ਤੇ।
ਅੱਛਾ ਜੀ।
ਹਾਂਜੀ, ਮਿਹਨਤ ਕਰਦਿਆਂ ਨੂੰ, ਮਤਲਬ ਜਿਹੜੀ 20 ਕੁ ਦਿਨ ਦੀ ਜ਼ਿਆਦਾ ਮਿਹਨਤ ਹੋ ਜਾਂਦੀ ਆ। ਹਾਂਜੀ, ਵੀ ਹਾਂਜੀ, 20 ਡੇਜ਼ ਤਾਂ ਸਾਡੀ ਮਿਹਨਤ ਜ਼ਿਆਦਾ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ, ਜਿਹੜੀ ਹੁੰਦੀ ਆ। ਬਸ ਬਸ।
ਹਾਂਜੀ।
ਸੋ ਕਿਵੇਂ ਆ ਗਾਹਕ, ਕਿਵੇਂ ਆ?
ਗਾਹਕ ਬਹੁਤ ਵਧੀਆ ਹੈ ਜੀ।
ਬਹੁਤ ਵਧੀਆ ਜੀ।
ਹਾਂਜੀ, ਤੇ ਇੰਨਾ ਕਸਟਮਰ ਦੇਖ ਕੇ ਪਤਾ ਲੱਗਦਾ ਭੈਣ ਭਰਾ ਦਾ ਪਿਆਰ ਕਿੰਨਾ ਹੈ, ਆਪਸੀ ਪਿਆਰ ਕਿੰਨਾ ਹੈ।
ਪਿਆਰ ਕਿੰਨਾ। ਹਾਂਜੀ ਹਾਂਜੀ ਹਾਂ।
ਹਾਂਜੀ, ਇਹ
ਗਾਹਕਾਂ ਵੱਲੋਂ ਕੋਈ ਤੰਗੀ ਤਾਂ ਨਹੀਂ ਆਉਂਦੀ ਤੁਹਾਨੂੰ? ਕੋਈ ਘੱਟ ਵੱਧ ਕਰਨੇ, ਕੰਪਰੋਮਾਈਜ਼ ਕਰ ਜੀ।
ਨਹੀਂ ਨਹੀਂ, ਕੋਈ ਤੰਗੀ ਨਹੀਂ ਉਹਨੇ, ਸਾਰੇ ਕੰਪਰੋਮਾਈਜ਼ ਕਰਦੇ ਨੇ, ਸਾਰੇ ਸਾਡੇ ਨਾਲ ਸਹਿਮਤ ਨੇ, ਕੋਈ ਕੁਝ ਨਹੀਂ ਕਹਿੰਦਾ, ਸਗੋਂ ਉਲਟਾ ਸਾਡੇ ਨਾਲ ਆਪ ਕੰਪਰੋਮਾਈਜ਼ ਕਰਕੇ ਸਾਡੇ ਨਾਲ ਆਪ ਵੀ ਹੈਲਪ ਕਰਵਾ ਦਿੰਦੇ ਨੇ। ਕਈ ਕਸਟਮਰ ਤਾਂ ਇਸ ਤਰ੍ਹਾਂ ਦੇ ਨੇ।
ਅੱਛਾ ਜੀ
ਹਾਂਜੀ, ਮਤਲਬ ਸਾਨੂੰ ਕਸਟਮਰ ਦਾ ਹੀ ਪੂਰਾ ਸਹਿਯੋਗ ਆ। ਅਸੀਂ ਕਸਟਮਰ ਨੂੰ, ਆਪਣੇ ਸਾਰੇ ਕਸਟਮਰ ਨੂੰ ਧੰਨਵਾਦ ਕਹਿੰਦੇ ਆ, ਜੀ ਆਇਆਂ ਨੂੰ ਕਹਿੰਦੇ ਆ ਕਿ ਜਿਹੜਾ ਸਾਡੇ ਨਾਲ ਹਮੇਸ਼ਾ ਤੋਂ ਹੀ ਲੱਗੇ ਹੋਏ ਨੇ ਔਰ ਸਾਡੇ ਸਾਰੇ ਨਾਲ ਕੰਪਰੋਮਾਈਜ਼ ਕਰਦੇ ਨੇ।
ਹਾਂਜੀ,
ਹਾਂਜੀ, thank you, ਧੰਨਵਾਦ ਜੀ। ਤੁਹਾਡਾ ਵੀ ਧੰਨਵਾਦ ਵੀਰ ਜੀ, ਜਿਹੜਾ ਤੁਸੀਂ ਸਾਡੀ ਐਡਵਰਟਾਈਜ਼ਮੈਂਟ ਕਰਵਾਉਂਦੇ ਹੋ ਜੀ।
thank you, thank
ਹਾਂਜੀ, ਓਕੇ ਜੀ।
ਕੀ ਨਾਮ ਹੈ ਬੇਟਾ?
ਨਵਰੀਸ ਕੌਰ।
ਅੱਛਾ, ਰੱਖੜੀਆਂ ਦਾ ਤਿਉਹਾਰ ਹੈ, ਰੱਖੜੀਆਂ ਖਰੀਦ ਲਈਆਂ?
ਹਾਂਜੀ।
ਅੱਛਾ, ਅੱਜ ਆਹ ਕੀ ਖਰੀਦਿਆ ਤੁਸੀਂ?
ਮਾਥੂਰਾਮ ਸਵੀਟਸ ਸ਼ਾਪ ਤੇ ਆਹ ਮਠਿਆਈਆਂ ਖਰੀਦੀਆਂ।
ਮਠਿਆਈਆਂ ਖਰੀਦੀਆਂ। ਅੱਛਾ, ਤੇ ਭਰਾਵਾਂ ਦੇ ਰੱਖੜੀ ਬੰਨੂਗੇ? ਕਿੰਨੇ ਭਰਾ ਤੁਹਾਡੇ?
ਦੋ ਹੈ ਜੀ।
ਦੋ ਹੈ, ਦੋਨਾਂ ਤੇ ਫਿਰ ਰੱਖੜੀ ਬੰਨੂਗੇ। ਅੱਛਾ, ਇਹ ਮਠਿਆਈ ਖਰੀਦੀ ਆ, ਉਹਨਾਂ ਦਾ ਮੂੰਹ ਮਿੱਠਾ ਕਰਨਾ ਨਹੀਂ?
ਹਾਂਜੀ।
ਅੱਛਾ, ਭਰਾ ਵੱਡੇ ਆ ਛੋਟੇ ਆ?
ਵੱਡੇ ਆ।
ਵੱਡੇ ਆ। ਤੈਨੂੰ ਕੁੱਟਦੇ ਵੀ ਹੁੰਦੇ ਕਦੇ ਕਦੇ? ਕੁੱਟ ਦਿੰਦੇ ਆ?
ਕੁੱਟਦੇ ਆ।
ਅੱਛਾ, ਫਿਰ ਮਨਾਉਂਦੇ ਆ?
ਹਾਂਜੀ।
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 ਅੱਛਾ, ਕਿਵੇਂ ਮਨਾਉਂਦੇ ਹੁੰਦੇ ਜੀ ਫਿਰ?
ਖਾਣੇ ਨੂੰ ਚੀਜ਼ ਦੇ ਦਿੰਦੇ।
ਅਸੀਂ ਖਾਣੇ ਨੂੰ ਚੀਜ਼ ਦੇ ਦਿੰਦੇ ਹਾਂ।
ਅੱਛਾ, ਭੈਣ ਵੀ ਹੈ ਕੋਈ?
ਹਾਂਜੀ।
ਉਹ ਵੱਡੀ ਹੈ?
ਛੋਟੀ ਹੈ।
ਉਹ ਛੋਟੀ ਆ, ਉਹਨੂੰ ਤੂੰ ਕੁੱਟਦੀ ਹੋਣੀ ਹੈ, ਹਨਾ?
ਹਾਂਜੀ।
ਅੱਛਾ, ਠੀਕ ਹੈ। ਤਾਂ ਇਹ ਚੱਲਦਾ ਰਹਿੰਦਾ ਗੁੱਛਮ ਗੁੱਛੀ ਭੈਣ ਭਰਾਵਾਂ ਚ, ਹਨਾ?
ਹਾਂਜੀ।
ਹਾਂ, ਫੇਰ ਇੱਕ ਦੂਜੇ ਨਾਲ ਪਿਆਰ ਵੀ ਬਹੁਤ ਹੋਣਾ ਹੈਗਾ।
ਹਾਂਜੀ।
ਕਿੰਨਾ ਕੁ ਪਿਆਰ ਕਰਦੇ ਭਰਾ?
ਬਹੁਤ।
ਬਹੁਤ ਜ਼ਿਆਦਾ।
ਹਾਂਜੀ।
ਫੇਰ ਹੁਣ ਰੱਖੜੀ ਦੀਆਂ ਮੁਬਾਰਕਾਂ ਤੁਹਾਨੂੰ, ਹੈਪੀ ਰੱਖੜੀ।
Thank you.
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕੀ ਨਾਮ ਹੈ ਜੀ ਆਪਣਾ?
ਭੁਪਿੰਦਰ ਸਿੰਘ ਹੈ ਜੀ।
ਜੀ, ਸੋ ਅੱਜ ਤੁਸੀਂ ਆਏ ਆ ਮਾਤੂ ਰਾਮ ਸਵੀਟਸ ਤੇ ਆਏ ਆ ਜੀ?
ਹਾਂਜੀ, ਹਾਂਜੀ।
ਠੀਕ ਹੈ ਜੀ, ਆ ਰੱਖੜੀਆਂ ਨੇ ਕੱਲ ਨੂੰ ਫਿਰ।
ਹਾਂਜੀ, ਰੱਖੜੀਆਂ ਦੀ ਵਧਾਈ ਸਭ ਨੂੰ ਭਾਈ।
ਹਾਂਜੀ ਹਾਂਜੀ।
ਹਾਂ, ਰੱਖੜੀਆਂ ਕਰਕੇ ਆਏ, ਮਠਿਆਈ ਬਹੁਤ ਵਧੀਆ ਉਹਨਾਂ ਦੀ, ਮਾਤੂ ਰਾਮ ਵਾਲਿਆਂ ਦੀ।
ਅੱਛਾ ਜੀ।
ਇਸ ਕਰਕੇ ਅਸੀਂ ਇੱਥੇ ਆਏ ਹਾਂ।
ਓਕੇ।
ਤੇ ਸਾਰਿਆਂ ਨੂੰ ਬਹੁਤ ਵਧਾਈ ਹੋਵੇ, ਤੁਹਾਨੂੰ ਵੀ ਵਧਾਈ ਹੋਵੇ।
ਸ਼ੁਕਰੀਆ ਜੀ।
ਹਾਂਜੀ ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਰਣਵੀਰ ਕੌਰ।
ਜੀ, ਤੇ ਰੱਖੜੀਆਂ ਦਾ ਤਿਉਹਾਰ ਹੈ, ਮਨਾ ਰਹੇ ਆ, ਰੱਖੜੀਆਂ ਲੈ ਲਈਆਂ ਤੁਸੀਂ?
ਹਾਂਜੀ, ਅਸੀਂ ਰੱਖੜੀਆਂ ਲੈ ਲਈਆਂ।
ਤੇ ਹੁਣ?
ਤੇ ਹੁਣ ਅਸੀਂ ਮਾਥੂਰਾਮ ਸ਼ਾਪ ਤੇ ਆਏ ਹਾਂ। ਇਹ ਬਹੁਤ ਪੁਰਾਣੀ ਸ਼ਾਪ ਹੈ ਕੁਰਾਲੀ ਦੀ।
ਹਾਂਜੀ।
ਇੱਥੋਂ ਬੈਸਟ ਮਠਿਆਈ ਮਿਲਦੀ ਹੈ ਸਾਨੂੰ, ਬੈਸਟ ਸਵੀਟਸ ਮਿਲਦੀ ਹੈ, ਜੋ ਕਿ ਅਸੀਂ ਬਹੁਤ ਲਾਈਕ ਕਰਦੇ ਹਾਂ।
ਅੱਛਾ ਜੀ।
ਜਦੋਂ ਦੀ ਮੇਰੀ ਮੈਰਿਜ ਹੋਈ, ਅਸੀਂ ਇੱਥੋਂ ਹੀ ਖਰੀਦਦੇ ਹਾਂ। 10 ਸਾਲ ਹੋ ਗਏ ਹਾਂਜੀ ਮੇਰੀ ਮੈਰਿਜ ਨੂੰ, ਅਸੀਂ ਇੱਥੇ ਹੀ ਆਉਂਦੇ ਹਾਂ ਤੇ ਸਾਨੂੰ ਬੈਸਟ ਰਿਜ਼ਲਟ ਮਿਲਦਾ ਹੈ।
ਅੱਛਾ ਜੀ।
ਹਾਂਜੀ।
ਕਿੰਨੇ ਭਰਾ ਤੁਹਾਡੇ?
ਮੇਰੇ ਦੋ ਭਰਾ ਹੈ, ਦੋ ਸਿਸਟਰ ਹੈ ਅਸੀਂ। ਅਸੀਂ ਸਿਸਟਰ ਮੈਰਿਡ ਹੈ ਜੀ ਤੇ ਭਰਾ ਅਨਮੈਰਿਡ ਹੈ।
ਓਕੇ।
ਹਾਂਜੀ।
ਕਿੱਥੇ ਤੁਹਾਡੇ ਪੇਕੇ?
ਸਾਡੇ ਪੇਕੇ ਪਟੇੜੀ।
ਪਟੇੜੀ। ਤੇ ਪਟੇੜੀ ਜਾਓਗੇ?
ਹਾਂਜੀ, ਕੱਲ ਮੈਂ ਆਪਣੇ ਪੇਕੇ ਜਾਊਂਗੀ ਜੀ।
ਹਾਂਜੀ।
ਮੈਨੂੰ ਬਹੁਤ ਚਾਅ ਹੈ ਜੀ ਜਾਣੇ ਦਾ।
ਅੱਛਾ ਜੀ।
ਕਿਉਂਕਿ ਸਾਲ ਬਾਅਦ ਰੱਖੜੀ ਦਾ ਤਿਉਹਾਰ ਆਉਂਦਾ ਏ।
ਹਾਂਜੀ।
ਹਾਂਜੀ, ਸਭ ਲਈ, ਸਭ ਭੈਣ ਭਰਾਵਾਂ ਲਈ ਖੁਸ਼ੀਆਂ ਭਰਿਆ ਤਿਉਹਾਰ ਹੁੰਦਾ ਏ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਇਹ ਜਿਹੜਾ ਪਿਆਰ ਭੈਣ ਭਰਾ ਦਾ ਏਦਾਂ ਹੀ ਹਮੇਸ਼ਾ ਹੀ ਬਣਿਆ ਰਹੇ।
ਹਾਂਜੀ।
ਮੈਂ ਇਹੀ ਦੁਆ ਕਰਦੀ ਹਾਂ ਜੀ। ਹਾਂਜੀ, ਰੱਖੜੀ ਸਭ ਲਈ ਬੈਸਟ ਹੋਵੇ, ਸਭ ਦੇ ਭੈਣ ਭਰਾ ਰਾਜੀ ਖੁਸ਼ੀ ਹੋਣ ਘਰ ਵਿੱਚ। ਹਾਂਜੀ।
Thank you.
Welcome ਜੀ।
ਜੀ, ਆਪਣਾ ਕੀ ਨਾਂ ਹੈ?
ਮੇਰਾ ਸਮਰ ਨਾਮ ਹੈ ਜੀ।
ਓਕੇ, ਇਹ ਗੋਲ ਗੱਪੇ ਦੀ ਰੇਹੜੀ ਤੁਸੀਂ ਹਰ ਰੋਜ਼ ਇੱਥੇ ਹੀ ਲਾਉਂਦੇ ਹੋ?
हाँ जी, हाँ जी, हाँ।
ਜੀ, ਅੱਜ ਰੱਖੜੀ ਦਾ ਤਿਉਹਾਰ ਹੈ, ਭੈਣਾਂ ਇੱਥੇ ਪਹੁੰਚੀਆਂ ਹੋਈਆਂ ਨੇ, ਅੱਜ ਗੋਲ ਗੱਪੇ ਕਿਵੇਂ ਜ਼ਿਆਦਾ ਲੱਗੇ ਆ ਫਿਰ?
हाँ जी, ज़्यादा लगे, रोज से ज़्यादा लगे, हाँ जी।
ਤਾਂ ਬਣਾ ਕੇ ਜ਼ਿਆਦਾ ਲਾਏ ਲਈ?
हाँ, मैं 2 दिन से बराबर बना के ज़्यादा लेके आ रहा हूँ।
ਅੱਛਾ।
हाँ जी।
ਹਾਂ, ਤੁਹਾਨੂੰ ਪਤਾ ਸੀ ਕਿ ਵੀ ਭੈਣਾਂ ਦਾ ਤਿਉਹਾਰ ਹੈ, ਭੈਣਾਂ ਆਉਣਗੀਆਂ।
इसीलिए आप भीड़ भाड़ भी ज़्यादा है।
ज़्यादा है।
हाँ, 2 दिन से बराबर चल रही है। 2 दिन से मैं इसी टाइम बेले हो जाता हूँ।
अच्छा।
नहीं तो रात के 9-10 बजे ख़त्म होते थे, अब 7:30, 8, 7-8 के बीच में ख़त्म हो जाती है।
ओके।
माल भी कम पड़ जाता है।
माल कम पड़ जाता है।
हाँ जी, हाँ जी।
ਤੇ ਫਿਰ ਜ਼ਿਆਦਾ ਮਾਲ ਬਣਾਇਆ ਨਾ?
हाँ, ज़्यादा बना रहा हूँ।
ज़्यादा बना।
हाँ।
तो thank you.
Okay sir, okay, okay, okay.